ਸੁਰੂ ਪਿਆਰੇ ਖਾਲਸਾ ਸਾਜੀ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਗੱਲਾਂ ਅੱਜ ਮੈਂ ਆਪਣੇ ਆਪ ਨੂੰ ਪ੍ਰਚਾਰਕ ਕਹਾਉਣ ਦਾ ਦਾਵਾ ਕਰਨ ਵਾਲੇ ਅਮਰੀਕ ਸਿੰਘ ਚੰਡੀਗੜੀਏ ਦੇ ਨਾਲ ਕਰਨੀਆਂ ਚਾਹੁੰਦਾ ਤਾਜ਼ਾ-ਤਾਜ਼ਾ ਜੋ ਇਸ ਦੀ ਕੋਈ 5-6 ਮਿੰਟ ਦੀ ਵੀਡੀਓ ਆਈ ਤੁਸੀਂ ਸਾਰਿਆਂ ਸੁਣੀ ਹੋਵੇਗੀ ਦੇਖੀ ਹੋਵੇਗੀ ਇਹਦੇ ਬਾਰੇ ਮੈਂ ਕੁਝ ਬਚਨ ਕਰਨਾ ਚਾਹੁੰਦਾ ਪਹਿਲੀ ਗੱਲ ਕਿਸੇ ਵੀ ਮੁੱਦੇ ਦਾ ਕੋਈ ਵਿਰੋਧ ਕੀਤਾ ਜਾਵੇ ਜੋ ਮੁੱਦਾ ਪੰਥ ਨਾਲ ਸੰਬੰਧਿਤ ਹੈ ਤਾਂ ਉਸ ਦੇ ਦੋ ਮੁੱਖ ਤੌਰ ਤੇ ਕਾਰਨ ਹੁੰਦੇ ਨੇ ਇੱਕ ਤਾਂ ਉਹਨਾਂ ਮੁੱਦਿਆਂ ਪ੍ਰਤੀ ਅਣਜਾਣਤਾ ਤੇ ਅਗਿਆਨਤਾ ਪਤਾ ਨਾ ਹੋਣਾ ਕਿ ਅਸਲੀ ਗੱਲ ਕੀ ਹੈ ਤੇ ਦੂਸਰਾ ਕਾਰਨ ਇਹੋ ਜਿਹੇ ਲੋਕਾਂ ਦਾ ਹੁੰਦਾ ਹੈ ਕਿ ਪਤਾ ਤਾਂ ਹੈ ਅਸਲੀਅਤ ਦਾ ਪਰ ਉਸ ਅਸਲੀਅਤ ਨੂੰ ਜਾਣ ਬੁੱਝ ਕੇ ਛੁਪਾਉਂਦਿਆਂ ਹੋਇਆਂ ਆਪਣੇ ਵੱਲੋਂ ਗੱਲਾਂ ਬਣਾ ਬਣਾ ਕੇ ਕਰਨੀਆਂ ਜਿਸ ਨੂੰ ਆਪਾਂ ਜ਼ਰਾ ਲਫ਼ਜ਼ਾਂ ਵਿੱਚ ਬੇਈਮਾਨੀ ਕਹਿ ਸਕਦੇ ਹਾਂ ਹੁਣ ਇਹ ਅਮਰੀਕਸਾ ਤੇ ਇਹਦੇ ਸਾਥੀ ਦੱਸਣ ਹੈ ਕਿ ਜੋ ਤੁਸੀਂ ਬਿਨਾ ਮਤਲਬ ਦੰਦਮੇ ਟਕਸਾਲ ਤੇ ਪ੍ਰਾਤਨ ਜਥੇਬੰਦੀਆਂ ਦਾ ਵਿਰੋਧ ਕਰਨਾ ਅਰੰਭਿਆ ਉਹਨਾਂ ਮਹਾਨ ਜਥੇਬੰਦੀਆਂ ਜਥੇਬੰਦੀਆਂ ਦੀ ਸੇਵਾ ਬਾਰੇ ਤੇ ਉਹ ਜਿਹੜੇ ਗੁਰਮਤਿ ਸਿਧਾਂਤ ਨੂੰ ਅਪਣਾ ਕੇ ਚੱਲ ਰਹੇ ਆ ਉਹਨਾਂ ਬਾਰੇ ਤੁਸੀਂ ਅਣਜਾਣ ਹੋ ਕੇ ਜਾਂ ਤੁਸੀਂ ਬੇਈਮਾਨ ਹੈ ਇਹ ਤੁਸੀਂ ਆਪ ਦੱਸੋ ਕੁਝ ਗੱਲਾਂ ਜਿਹੜੀਆਂ ਬ੍ਰੀਖ ਸੰਧਾ ਮੈਂ ਇਹਦੀ ਕਈ ਵੀਡੀਓ ਵਿੱਚੋਂ ਸਾਂਝੀਆਂ ਕਰਨੀਆਂ ਚਾਹੁੰਦਾ ਸਭ ਤੋਂ ਪਹਿਲਾਂ ਇੰਨੇ ਬੜੀ ਘਮਾਹ ਫਰਾ ਕੇ ਕਿ ਤਬੇ ਥਵੀ ਜੀ ਗੱਲ ਕੀਤੀ ਕਿ ਅਖੇ ਜੀ ਆਪਣੇ ਆਪ ਨੂੰ ਸੰਤ ਕਹਾਉਣ ਵਾਲਿਆਂ ਦੇ ਡੇਰੇਦਾਰਾਂ ਨੇ ਪ੍ਰਚਾਰਕ ਹੋਣ ਦਾ ਨਕਾਬ ਪਾਇਆ ਭਰਿਆ ਨਕਾਬ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਨਹੀਂ ਪਾਇਆ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰਬਾਣੀ ਦੇ ਆਸ਼ੀਰਵਾਦ ਮੁਤਾਬਕ گزارਿਆ ਗੁਰਬਾਣੀ ਬਾਣੇ ਦੇ ਧਾਰਨੀ ਰਹੇ ਗੁਰਮਤ ਰਹਿਤ ਮਰਜ਼ਾਦਾ ਵਿੱਚ ਪਰਪੱਕ ਰਹੇ ਆਪਣੇ ਜੀਵਨ ਦਾ ਇੱਕ ਇੱਕ ਪਲ ਜਿੰਨਾ ਕੌਮ ਵਾਸਤੇ ਜੀਵਿਆ ਔਰ ਗੁਰਮਤ ਦੇ ਗੂੜ ਸਿਧਾਂਤ ਨੂੰ ਕੇਵਲ ਸਮਝਿਆ ਨਹੀਂ ਬਲਕਿ ਆਪਣੇ ਜੀਵਨ ਅੰਦਰ ਧਾਰਨ ਵੀ ਕੀਤਾ ਉਹਨਾਂ ਗੁਰਮੁਖਾਂ ਪਿਆਰਿਆ ਸੰਤਾਂ ਮਹਤਮਾ ਨੇ ਨਕਾਬ ਨਹੀਂ ਪਾਇਆ ਪ੍ਰਚਾਰ ਕਰਨ ਦਾ ਨਕਾਬ ਤੇਰੇ ਵਰਗੇ ਜਿਹੜੇ ਨੇ ਇਹ ਪਾਈ ਬੇਖੇ ਨੇ ਜਿਹੜੇ ਹਨ ਤਾਂ ਕਾਮ ਰੇਡੀ ਸੋਚ ਦੇ مالک ਗੁਰਮਤ ਸੋਚ ਨੇੜੇ ਤੇੜੇ ਵੀ ਨਹੀਂ ਲੰਗੀ ਤੇ ਆਪਣੇ ਆਪ ਨੂੰ ਆਪਣੇ ਮੂੰਹੋਂ ਵੀ ਤੁਸੀਂ ਗੁਰਮਤਿ ਦੇ ਸੱਚ ਦੇ ਪ੍ਰਚਾਰਕ ਤਤ ਗੁਰਮਤਿ ਦੇ ਪ੍ਰਚਾਰਕ ਹੁੰਦੇ ਹੋ ਇਹ ਨਕਾਬ ਤੁਹਾਡੇ ਵਰਗਿਆਂ ਦੇ ਚਿਹਰਿਆਂ ਤੇ ਪਏ ਹੋਏ ਨੇ ਦੂਸਰੀ ਗੱਲ ਜਿਹੜੀ ਨੂੰ ਕਸ਼ਾਰੇ ਦੀ ਕੀਤੀ ਹੈ ਤੂੰ ਤੇ ਤੇਰਾ ਲਾਣਾ ਸਾਰੇ ਇਹ ਦੱਸਣ ਦਮਦਮੇ ਟਕਸਾਲ ਦੀ ਜਾਂ ਹੋਰ ਕਿਸੇ ਵੀ ਸੰਪਰਦਾ ਦੀ ਕਿਹੜੀ ਪੁਸਤਕ ਵਿੱਚ ਕਿਹੜੀ ਕਿਤਾਬ ਵਿੱਚ ਕਿਹੜੀ ਜਗ੍ਹਾ ਜਾਂ ਕਿਹੜੀ ਕਿਤੇ ਆਡੀਓ ਕਾਸਟ ਜਾਂ ਵੀਡੀਓ ਕਾਸਟ ਵਿੱਚ ਕਿਸੇ ਨੇ ਇਹ ਕਿਹਾ ਹੈ ਕਿ ਰਸ਼ਾਰਾ ਹਮਮਾਨੇ ਦਿੱਤਾ ਹੈ ਤੁਹਾਨੂੰ ਗੱਲ ਦੀ ਸਮਝ ਨਹੀਂ ਲੱਗਦੀ ਇੰਨਾ ਤੁਹਾਡਾ ਖਾਰ ਦਿਮਾਗ ਹੈ ਕਿ ਜਾਂ ਫਿਰ ਉਹ ਹੀ ਗੱਲ ਕੇ ਸਮਝਦੇ ਹੋਈ ਵੀ ਤੁਸੀਂ ਬੇਈਮਾਨ ਹੋ ਕਿ ਜਾਣਬੁੱਝ ਕੇ ਗੱਲਾਂ ਨੂੰ ਘਮਾਫਰਾ ਕੇ ਕਰਦੇ ਹੋ ਸਿਰਫ ਇੰਨੀ ਇੱਕ ਗੱਲ ਪਰਾਤਨ ਜਿਹੜੇ ਕੋਈ ਲਿਖਤਾ ਨੇ ਉਹਨਾਂ ਵਿੱਚੋਂ ਇਹ ਕਿਹਾ ਕਿ ਹਾਂ ਸਮੇਂ ਸਮੇਂ ਮੁਤਾਬਕ ਜੇ ਆਪਾਂ ਵੇਖੀਏ ਕੇਸਾਂ ਦੀ ਵੀ ਸਾਰੇ ਧਰਮਾਂ ਦੇ ਵਿੱਚ ਮਹਾਨਤਾ ਰਹੀ ਹੈ ਕਿਰਪਾਨ ਤੇਗ ਸ੍ਰੀ ਸਾਹਿਬ ਇਹ ਵੀ ਗੁਰੂ ਕਾਲ ਤੋਂ ਪਹਿਲਾਂ ਇਸ ਸੰਸਾਰ ਤੇ ਇਸ ਧਰਤੀ ਤੇ ਮੌਜੂਦ ਸੀ ਸਤਿਗੁਰੂ ਸੱਚੇ ਪਾਤਸ਼ਾਹ ਜਤੋਂ ਇੱਕ ਕਾਰ ਜਿਹੜੇ ਨੇ ਨਾ ਕਾਰਾਂ ਦੇ ਸਾਨੂੰ ਪ੍ਰਪਕਟਾ ਬਖਸ਼ੀ ਹੈ ਤੇ ਜਿਹੜੇ ਉਹ ਰਾਮਚੰਦਰ ਵੱਲੋਂ ਹਨੂਮਾਨ ਨੂੰ ਕਸ਼ਾਰੇ ਦਿੱਤੇ ਜਾਣ ਦੀ ਗੱਲ ਹੈ ਉਹ ਗੱਲ ਕੀ ਗੁਰਬਾਣੀ ਵਿੱਚ ਨਹੀਂ ਆਉਂਦੀ ਦਾਦੀ ਨੇ ਲੰਕਾ ਗੜ ਉਪਾੜੀ ਲੈ ਰਾਵਣ ਬਾਣ ਸਲ ਬਸਲ ਆਣ ਤੋਖੀ ਲੈ ਹਰੀ ਕਰਮ ਕਰ ਕਸ਼ੌਟੀ ਮਫੀਤ ਸ੍ਰੀ ਇੰਨੀ ਗੱਲ ਤਾਂ ਲਿਖੀ ਹੋਈ ਆ ਗੁਰਬਾਣੀ ਪਾਠ ਦਰਪਣ ਦੇ ਵਿੱਚ ਕਿ ਸਭ ਤੋਂ ਅਮੋਲਕ ਤੇ ਸਭ ਨਾਲੋਂ ਚੰਗੀ ਵਸਤੂ ਜਾਣ ਕੇ ਕਸ਼ਹਿਰਾ ਦਿੱਤਾ ਪਰ ਇਹ ਕਿੱਥੇ ਲਿਖਿਆ ਕਿ ਹਨੂਮਾਨ ਕੋਲ ਉਹ ਕਸ਼ਹਿਰਾ ਜਿਹੜਾ ਸੀ ਫਾਕਸਾ ਪਰਤ ਨੂੰ ਮਿਲਿਆ ਇਹ ਤੂੰ ਤੇ ਤੇਰੇ ਲਾਣੇ ਨੇ ਜਿਹੜੀ ਝੂਠੀ ਗੱਲ ਬਣਾਈ ਹੈ ਇਸ ਗੱਲ ਦਾ ਜਵਾਬ ਦੇ ਵੀ ਇਹ ਕਿੱਥੋਂ ਲਿਖਿਆ ਹੈ ਤੂੰ ਕਿੱਥੋਂ ਪੜ੍ਹਿਆ ਤੇ ਕਿਸ ਨੇ ਕਿਹਾ ਐਵੇਂ ਜਾਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਹੋ ਝੂਠ ਦਾ ਪ੍ਰਚਾਰ ਕਰਦੇ ਫਿਰਦੇ ਹੋ ਤੇ ਸੱਚ-ਸੱਚ ਦਾ ਰੌਲਾ ਪਾਉਂਦੇ ਰਹਿੰਦੇ ਹੋ ਜੀ ਅਸੀਂ ਸੱਚ ਦੇ ਪ੍ਰਚਾਰਕਾਂ ਬਣਾ ਕੇ ਰੋਣਾ ਜਿਹਾ ਮੂੰਹ ਤੇ ਗੱਲਾਂ ਕਰੀ ਜਾਣੀਆਂ ਇਸ ਤਰ੍ਹਾਂ ਪ੍ਰਚਾਰ ਨਹੀਂ ਹੁੰਦਾ ਹੁੰਦਾ ਪਹਿਲਾਂ ਗੱਲਾਂ ਨੂੰ ਸਿੱਧ ਕਰੋ ਸਾਹਮਣੇ ਆਓ ਤੇ ਫੇਰ ਤੁਹਾਨੂੰ ਪਤਾ ਚੱਲੇਗਾ ਸਲੀਘਤ ਕੀ ਹੈ ਅਗਲੀ ਗੱਲ ਜਿਹੜੀ ਤੋਂ ਗੁਰਬਾਣੀ ਨੂੰ ਸਮਝਣ ਦੀ ਕਹੀ ਹੈ ਮੈਂ ਪਹਿਲਾਂ ਵੀ ਕਿਹਾ ਕਿ ਕੌਮ ਦੇ ਮਹਾਨ ਗੁਰਮੁਖਾਂ ਪਿਆਰਿਆਂ ਨੇ ਗੁਰਬਾਣੀ ਨੂੰ ਕੇਵਲ ਸਮਝਿਆ ਹੀ ਨਹੀਂ ਬਲਕਿ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਆਪਾਂ ਨੇ ਵਸਾਇਆ ਵੀ ਹੈ ਆਪਣੇ ਹਿਰਦੇ ਵਿੱਚ ਵਸਾਇਆ ਹੈ ਤੇ ਸਮਝ ਕੇ ਗੁਰੂ ਕੀ ਬਾਣੀ ਨੂੰ ਆਪਣੇ ਜੀਵਨ ਨੂੰ ਗੁਰਬਾਣੀ ਦੇ ਆਸ਼ੇ ਮੁਤਾਬਕ ਉਹਨਾਂ ਗੁਰਮੁਖਾਂ ਪਿਆਰਿਆਂ ਟਾਣਦੇ ਹੈ ਕੇਵਲੋ ਕਿਤਾਬੀ ਵਿਦਵਾਨ ਨਹੀਂ ਬਣੇ ਬਲਕਿ ਗੁਰਬਾਣੀ ਗੁਰਮਤ ਮੁਤਾਬਕ ਅਮਲੀ ਜੀਵਨ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਬਤਾਇਆ ਜਨਾਂ ਨੂੰ ਅੱਜ ਤੁਸੀਂ ਭੰਡ ਦੇ ਫਿਰਦੇ ਹੋ ਦੰਦਮੀ ਟਕਸਾਲ ਦੀ ਸਿਰਜਣਾ ਕਲਗੀਧਰ ਪਾਤਸ਼ਾਹ ਨੇ ਗੁਰਬਾਣੀ ਨੂੰ ਸਮਝਣ ਤੇ ਸਮਝਾਉਣ ਵਾਸਤੇ ਕੀਤੀ ਔਰ ਇਹ ਆਪਣੀ ਜ਼ਿੰਮੇਵਾਰੀ ਦੰਦਮੀ ਟਕਸਾਲ ਬਾਖੂਬੀ ਨਿਭਾਉਂਦੀ ਜਾ ਰਹੀ ਹੈ ਤੁਹਾਡੇ ਵਰਗਿਆਂ ਕੋਲੋਂ ਸਰਟੀਫਿਕੇਟ ਲੈਣ ਦੀ ਕਿਸੇ ਨੂੰ ਲੋੜ ਨਹੀਂ ਫੇਰ ਤੋਂ ਦੁੱਖ ਭੰਜਨੀ ਬੇਰੀ ਸਹਿਬ ਉੱਪਰ ਸ਼ੰਕਾ ਪਿਆ ਕਰਦੇ ਹਨ ਕਿੰਤੂ ਕਰਦੇ ਕਿ ਦੁੱਖ ਭੰਜਨੀ ਬੇਰੀ ਬਣਾ ਲਈ ਬਣਾ ਲਈ ਨਹੀਂ ਲਈ ਬਲਕਿ ਇਹ ਪ੍ਰਾਤਨ ਕਾਲ ਤੋਂ ਮੌਜੂਦ ਹੈ ਔਰ ਜਿਹੜਾ ਇਥੋਂ ਦਾ ਇਤਿਹਾਸ ਹੈ ਤੁਸੀਂ ਭਾਵੇਂ ਜਿੰਨਾ ਮਰਜੀ ਟਿਲ ਲਾ ਲਓ ਜੋਰ ਲਾ ਲਓ ਇਸ ਮਹਾਨ ਅਸਥਾਨ ਦਾ ਇਤਿਹਾਸ ਕਦੇ ਵਾਸਤੇ ਛੁਟਲਾਇਆ ਨਹੀਂ ਜਾ ਸਕਦਾ ਅਸਲ ਵਿੱਚ ਤੁਹਾਡਾ ਲੋਕਾਂ ਦਾ ਮਕਸਦ ਹੀ ਇਹ ਹੀ ਹੈ ਨਿਸ਼ਾਨਾ ਹੀ ਇਹ ਹੀ ਹੈ ਤੁਹਾਡਾ ਕਿ ਸ਼ਰਧਾ ਭਾਵਨਾ ਨੂੰ ਔਰ ਗੋਰਖਸਥਾਨਾਂ ਦੇ ਨਾਲ ਸਿੱਖਾਂ ਦੇ ਮਨ ਦੇ ਜੁੜੇ ਹੋਏ ਲਗਾ ਨੂੰ ਖਤਮ ਕੀਤਾ ਜਾਵੇ ਦੂਰ ਕੀਤਾ ਜਾਵੇ ਤਾਂ ਤੁਸੀਂ ਇਹੋ ਜੀਆਂ ਗੱਲਾਂ ਪਏ ਕਰਦੇ ਹੋ ਅਗਲੀਆਂ ਗੱਲ ਤੋਂ ਸੰਗਰਾਮ ਮਸਿਆ ਪੂਰਨ ਮਾਸ਼ੀ ਦੀ ਕੀਤੀ ਤੁਹਾਨੂੰ ਪਤਾ ਹੈ ਕਿ ਨਹੀਂ ਕਿ ਇਹ ਜੋੜ ਮੇਲੇ ਕਦੋਂ ਤੋਂ ਆਰੰਭ ਹੋਏ ਤੇ ਕਿਸ ਨੇ ਆਰੰਭ ਕੀਤੇ ਜੇ ਪਤਾ ਹੀ ਨਹੀਂ ਤੇ ਫੇਰ ਤੁਹਾਨੂੰ ਇਹਨਾਂ ਦੇ ਬਾਰੇ ਬੋਲਣ ਦਾ ਹੱਕ ਹੀ ਕੋਈ ਨਹੀਂ ਕਿਉਂ ਬੋਲਦੇ ਹੋ ਜਦੋਂ ਜਾਣਕਾਰੀ ਹੀ ਕੋਈ ਨਹੀਂ ਤਾਂ ਤੇ ਜੇ ਜਾਣਕਾਰੀ ਹੈ ਤਾਂ ਫੇਰ ਇਹਦੇ ਵਿੱਚ ਸਪਸ਼ਟ ਹੈ ਕਿ ਤੁਹਾਡਾ ਦਿਲ ਬੇਈਮਾਨ ਹੈ ਜਾਣਬੁੱਝ ਕੇ ਤੁਸੀਂ ਝੂਠਾ ਪ੍ਰਚਾਰ ਕਰਦੇ ਹੋ ਬ੍ਰਾਹਮਣਵਾਦ ਦਾ ਜਿਹੜਾ ਪੁਰਾਣਾ ਸਿਸਟਮ ਚੱਲਿਆ ਹੁੰਦਾ ਸੀ ਇਹਨਾਂ ਦਿਨਾਂ ਦੇ ਉੱਪਰ ਲੋਕ ਉਹਨਾਂ ਬ੍ਰਾਹਮਣਾ ਪੁਜਾਰੀਆਂ ਕੋਲ ਇਕੱਠੇ ਹੁੰਦੇ ਸੀ ਤੇ ਕੋਈ ਗ੍ਰਹਿਹਤ ਤਾਂ 12 ਦੀਆਂ ਕਥਾਵਾਂ ਮੰਨ ਕਰਤਜ਼ੀਆਂ ਬਣਾ ਕੇ ਬ੍ਰਾਹਮਣ ਲੋਕ ਸੰਭ ਦੇ ਹੁੰਦੀ ਸੀ ਲੋਕਾਂ ਨੂੰ ਲੋਕ ਭਰਮਪਲੇਖਿਆਂ ਵਿੱਚ ਪੈਂਦੇ ਸਨ ਬ੍ਰਾਹਮਣਵਾਦ ਦੇ ਚੱਲੇ ਆ ਰਹੇ ਇਸ ਸਿਸਟਮ ਦੇ ਖਿਲਾਫ ਇਸ ਦੇ ਪੈਰਲਲ ਸਿਸਟਮ ਸਤਗੁਰੂ ਸੱਚੇ ਪਾਤਸ਼ਾਹ ਨੇ ਖੜਾ ਕੀਤਾ ਸੀ ਸਗਰਾਂ ਦੇ ਜੋੜ ਮੇਲੇ ਸਤਿਗੁਰੂ ਅਮਰਦਾਸ ਸਾਹਿਬ ਨੇ ਗੋਇੰਦਵਾਲ ਸਾਹਿਬ ਤੋਂ ਆਰੰਭ ਕੀਤੇ ਮਸਿਆ ਦੇ ਜੋੜ ਮੇਲੇ ਤਾਂ ਸਤਿਗੁਰੂ ਅਰਜਨ ਦੇਵ ਸਾਹਿਬ ਜਿਨੇ ਤਰਨਤਾਰਨ ਸਾਹਿਬ ਤੋਂ ਆਰੰਭ ਕੀਤੇ ਮਕਸਦ ਕੀ ਕਿ ਲੋਕ ਉਹਨਾਂ ਪੰਡਤਾਂ ਕੋਲ ਉਹਨਾਂ ਪੁਜਾਰੀਆਂ ਕੋਲ ਜਾ ਕੇ ਝੂਠੀਆਂ ਮਨ ਕਰਤ ਕਹਾਣੀਆਂ ਸੁਣਨ ਦੀ ਬਜਾਏ ਸੱਤ ਸੰਗਤ ਦੇ ਨਾਲ ਜੋੜਨ ਸਿਮਰਨ ਕਰਨ ਨੰਦਕੀ ਕਰਨ ਸੇਵਾ ਸਿਮਰਨ ਨਾਲ ਜੋੜਨ ਸੱਚ ਦੇ ਮਾਰਗ ਨੂੰ ਅਪਣਾਉਣ ਇਉਂ ਪੁਰਾਣੇ ਬ੍ਰਾਹਮਣਵਾਦੀ ਸਿਸਟਮ ਨੂੰ ਫੇਲ ਕਰਦਿਆਂ ਸਤਿਗੁਰਾਂ ਨੇ ਇਹ ਸਮਾਨਤ ਸਿਸਟਮ ਚਲਾਇਆ ਸੀ ਤੇ ਜਦੋਂ ਤੁਸੀਂ ਇਹਨਾਂ ਦਿਨਾਂ ਦਾ ਵਿਰੋਧ ਕਰਦੇ ਹੋ ਜੋੜ ਮੇਲੇ ਲਗਾਏ ਜਾਣ ਦਾ ਤਾਂ ਕਿ ਇਹਦੇ ਪਿੱਛੇ ਤੁਹਾਡਾ ਲੁਕਾ ਮਕਸਦ ਇਹ ਤਾਂ ਨਹੀਂ ਕਿ ਫਿਰ ਜਿਹੜੇ ਆਮ ਲੋਕ ਨੇ ਉਹ ਇਹਨਾਂ ਦਿਨਾਂ ਤੇ ਗੁਰੂ ਘਰਾਂ ਵਿੱਚ ਨਾ ਜਾਣ ਤੇ ਉਹ ਬ੍ਰਾਹਮਣਾ ਪੜਤਾਂ ਕੋਲ ਜਾਣ ਵਾਸਤੇ ਵਿਹਲੇ ਰਹਿਣ ਸ਼ਾਇਦ ਇਹੋ ਤੁਹਾਡਾ ਧੁਕਾ ਏਜੰਡਾ ਹੈ ਜਿਸ ਕਰਕੇ ਤੁਸੀਂ ਇਹੋ ਜਿਹੀਆਂ ਗੱਲਾਂ ਪਏ ਕਰਦੇ ਹੋ ਫਿਰ ਉਸ ਤੋਂ ਅਗਲੀ ਗੱਲ ਤੂੰ ਕੁਰਬਾਨੀਆਂ ਦੀ ਕਰਦਾ ਹੈ ਤੇ ਉਹਨਾਂ ਕੁਰਬਾਨੀਆਂ ਦੇ ਪੱਖ ਵਿੱਚ ਤੂੰ ਇਹ ਕਿਹਾ ਕਿ ਇਹ ਤੋਂ ਆਪਣੇ ਦੰਦਮੀ ਟਕਸਾਲ ਤੇ ਹੋਰ ਜਥੇਬੰਦੀਆਂ ਵੱਲੋਂ ਇਹ ਕੁਰਬਾਨੀਆਂ ਦਾ ਝੂਠਾ ਦਾਵਾ ਪਏ ਕਰਦੇ ਨੇ ਤੇ ਕੁਰਬਾਨੀਆਂ ਜੀ ਬਿਆਨਤ ਸਿੰਘ ਸੁਖਵੰਤ ਸਿੰਘ ਕੇਰ ਸਿੰਘ ਨੇ ਕੀਤੀਆਂ ਹਰਜਿੰਦਰ ਸਿੰਘ ਜੰਦਾ ਸੁਖਦੇਵ ਸਿੰਘ ਸੁਖਾਵੇ ਕੀਤੀਆਂ ਭਾਈ ਫੌਜਦਾਰ ਸਿੰਘ ਨੇ ਕੀਤੀਆਂ ਫਿਰ ਤੂੰ ਸਭ ਤੋਂ ਪਹਿਲਾਂ ਇਹ ਗੱਲ ਦੱਸ ਇਹ ਜਿਹੜੇ 6 ਸ਼ਹੀਦਾਂ ਦੇ ਤੂੰ ਨਾਮ ਲਏ ਨੇ ਇਹ ਕਿਹੜੀ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਸੀ ਮੈਂ ਸਪਸ਼ਟ ਤੌਰ ਤੇ ਤੈਨੂੰ ਦੱਸਦਾ ਕਿ ਇਹ ਸਾਰੇ ਦੇ ਸਾਰੇ ਸ਼ਹੀਦ ਉਸ ਪ੍ਰਾਤਨ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਸਨ ਜਿਨ੍ਹਾਂ ਦਾ ਅੱਜ ਤੁਸੀਂ ਵਿਰੋਧ ਕਰਦੇ ਹੋ ਤੇ ਜਿਸ ਕਾਮਰੇਡੀ ਵਿਚਾਰਧਾਰਾ ਦਾ ਤੁਸੀਂ ਪ੍ਰਚਾਰ ਕਰਦੇ ਹੋ ਉਸ ਵਿਚਾਰਧਾਰਾ ਦੇਖੇ ਸਖਤ ਵਿਰੋਧੀ ਸੀ ਤੇ ਦੂਸਰਾ ਤੂੰ ਸ਼ਾਇਦ ਇਹ ਸਮਝਿਆ ਕਿ ਭਾਈ ਸਤਵੰਦ ਸਿੰਘ ਬਿਆਨਤ ਸਿੰਘ ਫੇਰ ਸਿੰਘ ਹੋរី ਭਾਈ ਜਹੰਦੇ ਹੋរី ਭਾਈ ਸਿੱਖੇ ਹੋរី ਟਕਸਾਲ ਦੇ ਵਿੱਚ ਨਹੀਂ ਰਹੇ ਤੇ ਮੈਂ ਇਹਨਾਂ ਦਾ ਨਾਮ ਦੱਸ ਕੇ ਇਹ ਲੋਕਾਂ ਨੂੰ ਇਹ ਪਰਮਾ ਲਵਾਂਗਾ ਕਿ ਇਹਨਾਂ ਦਾ ਟਕਸਾਲ ਨਾਲ ਸੰਬੰਧ ਕੋਈ ਨਹੀਂ ਹੈ ਜਦੋਂ ਤੈਨੂੰ ਪਤਾ ਹੀ ਕੱਖ ਨਹੀਂ ਤੇ ਕਿਉਂ ਐਵੇਂ ਬੇਥਵੀਆਂ ਜਿਹਾ ਮਾਰੀ ਜਾਂਦਾ ਹੈ ਕੋਈ ਪਤਾ ਹੈ ਤੈਨੂੰ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁਖਦੇਵ ਸਿੰਘ ਸੁਖਾ ਦਾ ਬਿਸ਼ੋਕੜ ਕੀ ਹੈ ਕਿਵੇਂ ਉਹ ਕੌਮੀ ਸੰਘਰਸ਼ ਵਿੱਚ ਆਏ ਕੀ ਕੀ ਉਹਨਾਂ ਸੇਵਾਵਾਂ ਕੀਤੀਆਂ ਤੇ ਉਹਨਾਂ ਦੇ ਦਮਦਮੇ ਟਕਸਾਲ ਨਾਲ ਕੈਸੇ ਸੰਬੰਧ ਰਏ ਜਦੋਂ ਤੂੰ ਇਸ ਗੱਲ ਤੋਂ ਹੈ ਹੀ ਅਣਜਾਣ ਹੈ ਤਾਂ ਕਿਉਂ ਬੋਲਦਾ ਪਿਆ ਤੇ ਜੇ ਤੂੰ ਜਾਣਦਾ ਤਾਂ ਫੇਰ ਗੱਲ ਉਹ ਹੀ ਕਿ ਤੂੰ ਬੇਈਮਾਨ ਹੈ ਜਾਣ ਪੁੱਛ ਕੇ ਗੱਲਾਂ ਨੂੰ ਪਿਆ ਘਮਾਉਂਦਾ ਹੈ ਤੂੰ ਭਾਈ ਹਰਜਿੰਦਰ ਸਿੰਘ ਹੋਰਾਂ ਦਾ ਦਮਦਮੇ ਟਕਸਾਲ ਨਾਲ ਕਿਹੜਾ ਸੰਬੰਧ ਰਿਹਾ ਹੈ ਪੜ੍ਹ ਲਿਆ ਜੇਲ ਚਿੱਠੀਆਂ ਭਾਈ ਹਰਜਿੰਦਰ ਸਿੰਘ ਜੰਦਾ ਹੋਰਾ ਦੀਆਂ ਜਿਨ੍ਹਾਂ ਚਿੱਠੀਆਂ ਵਿੱਚ ਤੈਨੂੰ ਦੰਦਮੀ ਟਕਸਾਲ ਦਾ ਜ਼ਿਕਰ ਵਾਰ-ਵਾਰ ਮਿਲੇਗਾ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਦਾ ਸਤਿਕਾਰ ਉਹਨਾਂ ਦੀਆਂ ਲਿਖਤਾਂ ਵਿੱਚੋਂ ਸਪਸ਼ਟ ਚਲਬਾ ਨਜ਼ਰੀ ਪਵੇਗਾ ਉਹ ਪਰਾਇਓਪ ਟਕਸਾਲੀ ਜੋ ਦੇਸ਼ ਦੀ ਭਾਈ ਬਿਆਨਦ ਸਿੰਘ ਭਾਈ ਸਤਵੰਦ ਸਿੰਘ ਭਾਈ ਕੇਰ ਸਿੰਘ ਜੀ ਗੱਲ ਕੀਤੀ ਤੈਨੂੰ ਪਤਾ ਉਹ ਕੁਰਬਾਨੀ ਲਈ ਤਿਆਰ ਕਿਵੇਂ ਹੋਏ ਸੀ ਕਿਵੇਂ ਉਹਨਾਂ ਨੇ ਪ੍ਰਮੁੱਖਾਂ ਕੁਰਬਾਨੀਆਂ ਕੀਤੀ ਉਹਨਾਂ ਦੇ ਪਰਿਵਾਰ ਅਰੰਭ ਤੋਂ ਦੰਦਮੀ ਟਕਸਾਲ ਨਾਲ ਜੁੜੇ ਹੋਣੇ ਜੁੜੇ ਹੋਏ ਨੇ ਪੁੱਛ ਲੈ ਭਾਈ ਬਿਆਨਤ ਸਿੰਘ ਦੇ ਪਚੰਗਿਆਂ ਨੂੰ ਜਾ ਕੇ ਪੁੱਛ ਲੈ ਭਾਈ ਸਤਵੰਦ ਸਿੰਘ ਦੇ ਪਿਆ ਆਪਣੇ ਪਰਿਵਾਰ ਨੂੰ ਕਿ ਉਹਨਾਂ ਦੇ ਸ਼ਹੀਦ ਹੋ ਜਾਣ ਤੋਂ ਬਾਅਦ ਉਹਨਾਂ ਦੇ ਮਹਾਨ ਕੁਰਬਾਨੀ ਕਾਰਨ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੀ ਸੰਭਾਲ ਕਿਸ ਨੇ ਕੀਤੀ ਕਿਸ ਨੇ ਮੁਕਦਮੇ ਲੜੇ ਭਾਈ ਸਤਵੰਦ ਸਿੰਘ ਕੇਰ ਸਿੰਘ ਹੋਰਾਂ ਦੇ ਕਿਸ ਨੇ ਸੰਭਾਲ ਕੀਤੀ ਭਾਈ ਬਿਆਨਤ ਸਿੰਘ ਸਤਵੰਦ ਸਿੰਘ ਹੋਰਾਂ ਦੇ ਪਰਿਵਾਰਾਂ ਦੀ ਆਈਓ ਸਾਰੇ ਟਕਸਾਲੀ ਯੋਧੇ ਸੀ ਜਨਾਂ ਨੂੰ ਤੋਂ ਟਕਸਾਲ ਨਾਲੋਂ ਵੱਖ ਕਰਨ ਦਾ ਕੋਧਾ ਜਤਨ ਕਰਦਾ ਪਿਆ ਹੈ ਤੇ ਉਹਨਾਂ ਦਾ ਤੋਂ ਕੇਵਲ ਤੇ ਕੇਵਲ ਚੀਚੀ ਨੂੰ ਲਹੂ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਪਿਆ ਕਰਦੇ ਤੇ ਤੁਸੀਂ ਲੋਕ ਉਹਨਾਂ ਸ਼ਹੀਦਾਂ ਦੇ ਵਾਰਸ ਹੋਣ ਦਾ ਝੂਠਾ ਦਾਵਾ ਪਏ ਕਰਦੇ ਹੋ ਵਾਰਸ ਬਣਨਾ ਚਾਹੁੰਦੇ ਹੋ ਇਹ ਚਾਲਾਂ ਤੁਹਾਡੀਆਂ ਪਤਾ ਚਤ ਵੀ ਸਫਲ ਨਹੀਂ ਹੋਣੀਆਂ ਦਮਦਮੀ ਟਕਸਾਲ ਨਾਲ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਮੁਖੀ ਸੀ ਤੇ ਤੈਨੂੰ ਪਤਾ ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਉਹ ਕਿੱਥੇ ਸੰਮੁਸਾਖੀ ਵਾਲੇ ਘਾੜੀ ਦੇ 177 ਦੇ ਨੇ ਕਿਵੇਂ ਉਹ ਸੰਤਾਂ ਦੇ ਕੋਲ ਆਏ ਤੇ ਕਿਵੇਂ ਸੰਤਾਂ ਦੀ ਉਹਨਾਂ ਅਨੁਸਾਰ ਇਹ ਸੰਗਾਂ ਨੂੰ ਤੋੜਿਆ ਸੀ ਜਦੋਂ ਤੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਤੇ ਫੇਰ ਤੂੰ ਭਾਈ ਕਿਹੜੀਆਂ ਗੱਲਾਂ ਪਿਆ ਮਾਰਦਾ ਹੈ ਭਾਈ ਫੌਜਾ ਸਿੰਘ ਜੀ ਵੀ ਗੁਰਮਤ ਵਿਚਾਰਧਾਰਾ ਦੇ ਪੱਕੇ ਧਾਰਨੀ ਸੀ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਆਪਣੇ ਜੀਵਨ ਕੁਰਬਾਨ ਕੀਤੇ ਉਹ ਤੁਹਾਡੇ ਵਰਗੀ ਕਾਮਰੇਡੀ ਸੋਚ ਦੇ ਨੇੜੇ ਤੇਰੇ ਵੀ ਨਹੀਂ ਸੀ ਜਾਂਦੇ ਤੌਰਨ ਸ਼ਰਧਾਵਾਨ ਸਨ ਪ੍ਰਾਪਤਨ ਮਰਯਾਦਾ ਦੇ ਧਾਰਨੀ ਸਨ ਉਹ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਤੋਂ ਨਾਮ ਲੈ ਕੇ ਰੰਧਮੀ ਟਕਸਾਲ ਨਾਲੋਂ ਜਾਂ ਪ੍ਰਾਪਤਨ ਵਿਚਾਰਤਾ ਨਾਲੋਂ ਵਖ ਕਰਨ ਦਾ ਯਤਨ ਪਿਆ ਕਰਦਾ ਹੈ ਫਿਰ ਤੋਂ ਕਹਿੰਦਾ ਕਿ ਖਾਮਸਾ ਕਿਵੇਂ ਹੋ ਰਿਹਾ ਜੀ ਅਖੇ ਜੀ ਕਰਤਾਨ ਕਿਸੇ ਕੋਲੋਂ ਆਗੇ ਇਸ਼ਾਰਾ ਕਿਸੇ ਕੋਲੋਂ ਆ ਗਿਆ ਉਹ ਭਾਈ ਜਦ ਵਿੱਚ ਚੀਜ਼ਾਂ ਸਾਰੀਆਂ ਮੌਜੂਦ ਸਨ ਪਹਿਲਾਂ ਤਾਂ ਕਿਸੇ ਕੋਲੋਂ ਆਉਣ ਜਾਂ ਨਾ ਆਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਪੁਕਾਰਾਂ ਦੀ ਪਰਪਤਤਾ ਬਖਸ਼ਿਸ਼ ਕੀਤੀ ਹੈ ਅੱਛਾ ਜੇ ਇਹ ਚੀਜ਼ਾਂ ਤੈਨੂੰ ਬ੍ਰਾਹਮਣਵਾਦੀ ਲੱਗਦੀਆਂ ਨੇ ਕੋਈ ਕੇਸ ਕਸ਼ਹਿਰ ਆ ਕੜਾ ਕਰਪਾਨ ਜੇ ਇਸੇ ਤਰ੍ਹਾਂ ਫਿਰ ਤੀਰ ਕਮਾਨ ਤਾਂ रामचंद्र ਜੀ ਵੀ ਵਰਤੇ ਰਹੇ ਨੇ ਤੇ ਤੀਰ ਕਮਾਨ ਦਸਵੇਂ ਪਾਸ਼ਾ ਨੇ ਵਰਪਿਆ ਤੇ ਤੁਹਾਡਾ ਦਾਣਾ ਇਹ ਕਹੂਗਾ ਕਿ ਦਸਵੇਂ ਪਾਸ਼ਾ ਨੇ ਤੀਰ ਕਮਾਨ ਜਿਹੜਾ ਹੈ ਉਹ रामचंद्र ਹੋਰਾਂ ਦੇ ਕੋਲੋਂ ਦੇ ਆ ਜੇ ਤੁਸੀਂ ਇੰਨੀ ਜ਼ਿਆਦਾ ਆਪਣੇ ਆਪ ਨੂੰ ਪੱਕੇ ਸਿੱਖ ਹੁੰਦੇ ਹੋ ਕਿ ਬ੍ਰਾਹਮਣਵਾਦ ਤੋਂ ਦੂਰ ਆ ਪਾਣੀ ਪੀਣਾ ਬੰਦ ਕਰਦੇ ਅੱਜ ਤੋਂ ਕਿਉਂਕਿ ਜਿਹੜਾ ਪਾਣੀ ਹੈ ਨਾ ਇਹ ਜਲ ਦੇਵਤਾ ਬ੍ਰਾਹਮਣਾ ਦਾ ਮੰਨਿਆ ਜਾਂਦਾ ਹੈ ਪਾਣੀ ਪੀਣਾ ਬੰਦ ਕਰਦੇ ਆਨੰਮੀ ਦੇਵਤਾ ਮੰਨਦੇ ਨੇ ਬ੍ਰਾਹਮਣੇ ਅੰਨ ਖਾਣਾ ਬੰਦ ਕਰਦੇ ਕੋਈ ਐਹੋ ਜਿਹੀ ਜਗ੍ਹਾ ਅੱਲਾਹ ਬਰਤੇ ਦੇ ਜਿੱਥੇ ਸੂਰਜ ਚੰਦਰਮਾ ਦੀ ਰੋਸ਼ਨੀ ਨਾ ਪਹੁੰਚਦੀ ਹੋਵੇ ਕਿਉਂਕਿ ਸੂਰਜ ਚੰਦਰਮਾ ਵੀ ਜਿਹੜੇ ਨੇ ਉਹ ਦੇਵਤੇ ਮੰਨੇ ਜਾਂਦੇ ਨੇ ਹਿੰਦੂਆਂ ਦੇ ਭਾਈ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਨੂੰ ਸਮਝਾਈਏ ਕਿਉਂ ਤੁਹਾਡੀ ਸਮਝ ਵਿੱਚ ਕੁਝ ਫਿੰਦਾ ਹੀ ਨਹੀਂ ਤੇ ਜਾਂ ਤੁਸੀਂ ਸਮਝਦੇ ਹੋਏ ਜਾਣਬੁੱਝ ਕੇ ਬੇਈਮਾਨ ਬਣਦੇ ਹੋ ਕਿਉਂਕਿ ਕੌਮ ਵਿੱਚ ਭੰਬਲ ਪੂਸੇ ਪਾਉਣਾ ਹੀ ਤੁਹਾਡੀ ਜ਼ਿੰਮੇਵਾਰੀ ਹੈ ਤੇ ਇਹੋ ਕੋਜੀ ਜਿਹੜਾ ਹੈ ਤੁਸੀਂ ਅੱਜ ਦੇ ਸਮੇਂ ਵਿੱਚ ਕਰ ਰਹੇ ਹੋ ਫਿਰ ਇਸੇ ਪ੍ਰਕਾਰ ਤੋਂ ਵਿਚਾਰ ਤੇ ਹਥਿਆਰ ਦੀ ਗੱਲ ਕਰਦੇ ਗੁਰੂ ਕਾ ਖਾਲਸਾ ਦੋਨਾਂ ਪੱਖਾਂ ਦਾ ਧਾਰ ਨਹੀਂ ਹੈ ਸ਼ਸਤਰ ਤੇ ਸ਼ਾਸਤਰ ਇਹ ਦੋਨੋਂ ਪੱਖ ਨੇ ਗੁਰੂ ਕੇ ਖਾਲਸੇ ਕੋਲ ਗੁਰੂ ਕਾ ਖਾਲਸਾ ਵਿਚਾਰਵਾਣ ਵੀ ਹੈ ਤੇ ਜਿੱਥੇ ਕਿਸੇ ਪ੍ਰਕਾਰ ਕੋਈ ਦੁਸ਼ਟ ਜਿਹੜਾ ਬਹੁਤੀ ਜੜੀ ਕਰੇ ਕਿਸੇ ਵੀ ਪ੍ਰਕਾਰ ਜਿਹੜਾ ਉਹ ਨਾ ਮੰਨੇ ਔਰ ਕੌਮ ਨੂੰ ਨੁਕਸਾਨ ਪਹੁੰਚਾਉਣਾ ਜਾਰੀ ਰੱਖੇ ਉਥੇ ਫਿਰ ਜੋ ਰਹਿਤਨਾਮੇ ਦੇ ਬਚਨ ਆਉਂਦੇ ਨੇ ਗੁਰ ਕੀ ਨਿੰਦਾ ਸੁਣੀ ਨਾ ਕਾਨ ਭੇਟਾ ਕਰੇ ਸੰਗ ਕਿਰਪਾਨ ਇਹ ਦੋਨੋਂ ਹੀ ਪੱਖ ਬਰੂ ਕੇ ਖਾਨਸਰੇ ਜੋ ਮੌਜੂਦ ਨੇ ਬਾਕੀ ਵਿਚਾਰ ਤੋਂ ਟਕਸਾਲੀ ਸਿੰਘ ਕਦੇ ਨਹੀਂ ਭੱਜਦੇ ਵਿਚਾਰ ਕਰਨ ਵਾਸਤੇ ਤੁਹਾਨੂੰ ਲਲਕਾਰਦੇ ਨੇ ਵੰਗਾਰਦੇ ਨੇ ਜਿਹੜੀ ਗੱਲ ਤੋਂ ਤੂੰ ਵੀਡੀਓ ਬਣਾ ਕੇ ਪਾਈ ਹੈ ਨਾ ਪੰਥਕ੍ਰੀ ਦਿਵਾਲੀ ਤੋਂ ਜਿੰਨੂੰ ਅਸੀਂ ਪੰਥ ਵਿਪਰੀਤ ਕਹਿੰਦੇ ਆ ਪਹਿਲਾਂ ਇਸੇ ਨੇ ਆਪਣੇ ਵਿਚਾਰ ਵਾਸਤੇ ਸੰਗਾਂ ਨੂੰ ਉਤਾਰਿਆ ਸੀ ਕਿ ਜੇ ਭਾਈ ਗੁਰਪ੍ਰੀਤ ਸਿੰਘ ਲਈ ਵਿਚਾਰ ਵਾਸਤੇ ਪਹੁੰਚ ਗਏ ਫਿਰ ਬੈਠਾ ਕਿਉਂ ਨਹੀਂ ਵਿਚਾਰ ਕਰਨ ਤੋਂ ਤਾਂ ਤੁਸੀਂ ਭੱਜਦੇ ਹੋ ਤੇ ਲੈ ਹੁਣ ਏਸ਼ਟ ਲੰਧਨ ਤੋਂ ਗੁਰਮੁਖਾਂ ਪਿਆਰਿਆਂ ਨੇ ਭਾਈ ਸਿਮਰਨਜੀਤ ਸਿੰਘ ਹੋਰਾਂ ਨੇ ਤੈਨੂੰ ਵਿਚਾਰ ਵਾਸਤੇ ਵੰਗਾ ਰਿਹਾ ਕਿ ਤੂੰ ਇੰਗਲੈਂਡ ਜਾ ਰਿਹਾ ਹੈ ਭੱਜੀ ਨਾ ਹੁਣ ਵਿਚਾਰ ਕਰ ਲਵੀਂ ਸਿੰਘਾਂ ਦੇ ਨਾਲ ਫੇਰ ਤੈਨੂੰ ਸੱਚ ਝੂਠ ਦਾ ਪਤਾ ਲੱਗੇਗਾ ਇਸ ਗੱਲ ਦੀ ਗਰੰਟੀ ਤੈਨੂੰ ਮੈਂ ਦਿੰਦਾ ਕਿ ਸਿੰਘ ਤੇਰੇ ਨਾਲ ਝੰਮੀ ਨਾਲ ਵਿਚਾਰ ਕਰਨਗੇ ਤੇ ਕਰ ਲਵੀਂ ਵਿਚਾਰ ਫੇਰ ਪਤਾ ਲੱਗੂ ਤੁਸੀਂ ਕਿੰਨੇ ਕੁ ਵਿਚਾਰ ਦੇ ਧਾਰਨੇ ਆ ਸੋ ਇਹੋ ਜੀਆਂ ਗੱਲਾਂ ਬਾਤਾਂ ਕਰਕੇ ਕੌਮ ਵਿੱਚ ਭੰਬਲ ਪੁੱਸੇ ਪੋਣਾ ਬੰਦ ਕਰ ਦਿਓ ਤੇ ਅਜੇ ਵੀ ਵੇਲਾ ਸੰਭਲ ਜਾ ਵਸਲੀ ਰਾਤੇ ਆ ਜਾਓ ਆਪਣੇ ਆਪ ਨੂੰ ਪ੍ਰਚਾਰਕ ਕਾਹਨੇ ਹੋ ਤਤ ਗੁਰਮਤ ਦਾ ਪ੍ਰਚਾਰ ਕਰੋ ਸ਼ੰਕਾਬਾਦੀ ਗੱਲਾਂ ਦਾ ਨਹੀਂ ਗੁਰਬਾਣੀ ਦਾ ਗਿਆਨ ਤੁਹਾਨੂੰ ਅਜੇ ਬਿਲਕੁਲ ਨਹੀਂ ਹੈਗਾ ਥੋੜਾ ਬਹੁਤਾ ਵੀ ਨਹੀਂ ਜਿਸ ਦਾ ਤੁਸੀਂ ਦਾਵਾ ਪਏ ਕਰਦੇ ਹੋ ਸਮਝੋ ਗੁਰਬਾਣੀ ਦੇ ਗਿਆਨ ਨੂੰ ਕਿ ਜੇ ਨਹੀਂ ਸਮਝ ਹੈਗੇ ਤਾਂ ਫਿਰ ਕਿਸੇ ਪ੍ਰਾਤਨ ਜਫੇ ਬੰਦੀ ਵਿੱਚ ਪ੍ਰਾਤਨ ਸੰਪਰਦਾ ਵਿੱਚ ਆਓ ਤੁਹਾਨੂੰ ਗੁਰਬਾਣੀ ਦੇ ਗਿਆਨ ਦੀ ਥੋੜੀ ਬਹੁਤੀ ਸੋਝੀ ਪਵੇ ਤੇ ਤੁਸੀਂ ਕੁਝ ਸਹੀ ਗੱਲ ਕਰਨ ਦੇ ਕਾਬਿਲ ਹੋ ਸਕੋ ਅੱਜ ਵਾਸਤੇ ਇੰਨਾ ਹੀ ਕਾਫੀ ਹੈ ਅਗਾਹ ਜਿਵੇਂ ਸਤਿਗੁਰੂ ਨੇ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ